ਹਾਂਜੀ ਬਾਈ ਜੀ, ਆ ਜਾਓ। ਆਪਾਂ ਗਏ ਸੀ ਮੈਂ ਤੇ ਬਾਪੂ ਘੋੜੀ ਲੈਣ। ਘੋੜੀ ਲਈ ਆ ਆਪਾਂ ਜੀ, ਬਹੁਤ ਵੱਡੀ ਜਹਾਜ਼ ਜਿੱਡੀ। ਪਹਿਲਾਂ ਘੋੜੀ ਦੇ ਦਰਸ਼ਨ ਪਾਓ, ਇਹਦੀ ਡਿਟੇਲ ਫੇਰ ਤੋਂ ਆਖਵਾਂਗੇ। ਪਹਿਲਾਂ ਆਪਾਂ ਬਹਿਬਲ ਵਾਲਾ ਕੰਟੇਸ਼ਵਰ ਘੋੜਾ ਦੇਖੋ, ਬਾਈ ਵਾਲਾ, ਲਵਲੀ ਵਾਲਾ, ਬਹੁਤ ਸੋਹਣਾ। ਇਹ ਤਾਂ ਸੋਹਣਾ ਹੀ ਆ ਤੇ ਇਹਨੇ ਬੱਚੇ ਬੜੇ ਸੋਹਣੇ ਪੈਦਾ ਕੀਤੇ ਆ। ਦੇਖੋ ਇਹਦਾ ਵਛੇਰਾ ਆਇਆ, ਬੜੀ ਘੈਂਟ ਮਾਰਕਿੰਗ ਤੇ ਗਰਦਨ ਚੈੱਕ ਕਰੋ ਇਹਦੀ, ਬਿਊਟੀ, ਕੰਨ, ਕੰਡੀਸ਼ਨ, ਬੜਾ ਸੋਹਣੇ ਰਿਜ਼ਲਟ ਨੇ ਬਾਈ ਵਾਲੇ ਘੋੜੇ ਦੇ। ਤੇ ਉਸ ਤੋਂ ਬਾਅਦ ਆਹ ਘੋੜੀ ਆਪਾਂ ਖਰੀਦੀ ਆ ਜੀ, ਬੜੀ ਸੋਹਣੀ ਘੋੜੀ ਆ। ਮੈਨੂੰ ਲੱਗਣੀ ਆ ਕਿਉਂਕਿ ਮੈਂ ਲਿਆਇਆ, ਤੁਸੀਂ ਦੱਸਣਾ ਕਿਵੇਂ ਲੱਗੀ ਤੁਹਾਨੂੰ। ਵੱਡੀ ਬਹੁਤ ਆ, ਮੈਂ ਸ਼ੌਕੀਨ ਹੀ ਕੱਦ ਵੱਡਿਆਂ ਦਾ। ਇਹ ਥੋਰੋਬ੍ਰੈਡ ਬਾਹਰ ਦੀ ਬਰੀਡ ਘੋੜੀ ਆ ਜੀ, ਹਾਈਟ ਬਹੁਤ ਆ। ਉਸ ਤੋਂ ਬਾਅਦ ਸਾਊ ਸੀਲ ਆ, ਨਵੀਂ ਉਮਰ ਚ ਆ ਤੇ ਤੁਰਦੀ ਵੀ ਸੋਹਣਾ, ਚਾਹੇ ਜਵਾਕ ਬਿਠਾਈ ਫਿਰੋ। ਲੱਤ ਲੁੱਤ ਵਾਲਾ ਤਾਂ ਤੁਹਾਨੂੰ ਪਤਾ ਵੀ ਇਹ ਬਰੀਡ ਲੱਤ ਤਾਂ ਮਾਰਦੀ ਨਹੀਂ ਹੁੰਦੀ। ਜੇ ਆਪਾਂ ਸਵਾਰੀ ਕਰਨੀ ਲੈ ਕੇ ਜਾਈਏ ਨਾ, ਮੰਨ ਲਓ ਸੜਕ ਤੇ ਆਉਂਦੀ, ਦੱਸਦੀ ਆ ਤੁਹਾਡੇ ਸਾਹਮਣੇ ਵੀ ਕੋਈ ਚੀਜ਼ ਆਉਂਦੀ ਆ। ਇਹ ਆਪਾਂ ਖਰੀਦੀ ਆ ਵੇਚਣ ਲਈ, ਆਪਾਂ ਇਹਨੂੰ ਵੇਚ ਵੀ ਦੇਵਾਂਗੇ, ਜੇ ਕੋਈ ਚਾਹਵਾਨ ਹੋਇਆ ਲੈ ਵੀ ਸਕਦਾ। ਇਹਨੂੰ ਆਪਾਂ ਮਾਰਵਾੜੀ ਘੋੜਿਆਂ ਤੋਂ ਮੇਟ ਕਰਵਾ ਕੇ ਅੱਗੇ ਬਰੀਡ ਹਾਈਟ ਵਾਲੀ ਮੰਨ ਲਓ ਘਰੇ ਪੈਦਾ ਕਰ ਸਕਦੇ ਆ। ਬਹੁਤ ਸੋਹਣੇ ਉੱਚੇ ਲੰਮੇ ਬੱਚੇ ਪੈਦਾ ਕਰੂ ਇਹ। ਮੈਂ ਖੁਦ ਵੀ ਇੱਕ ਬਰੀਡ ਕਰਾਈ ਹੋਈ ਆ ਪਹਿਲਾਂ, ਥੋਰੋ ਮਿਕਸ ਆਪਣੇ ਘਰੇ ਤੁਹਾਨੂੰ ਪਤਾ ਖੜੀ ਹੋਈ ਆ, ਤੇ ਉਹ ਲਿਆਂਦੀ ਸੀ ਆਪਾਂ ਇਹਨਾਂ ਤੋਂ, ਬਾਈ ਹੁਣਾਂ ਤੋਂ ਪਹਿਲਾਂ ਥੋਰੋ ਲੈ ਕੇ ਆਈ, ਫਿਰ ਉਹ ਤੋਂ ਮਾਰਵਾੜੀ ਘੋੜਾ ਛੱਡਿਆ। ਹੁਣ ਉਹ ਬੱਚੀ ਹਾਈਟ ਬਹੁਤ ਲੈ ਗਈ। ਹੁਣ ਉਹੀ ਬੱਚੀ ਆਪਾਂ ਆਪਣੇ ਨਾਲ ਖਲੀ ਬਾਦਸ਼ਾਹ ਤੋਂ ਮੇਟ ਕਰਾਈ ਹੋਈ ਆ ਤੇ ਸੇਮ ਬਰੀਡ ਇਹ ਥੈਰੋ ਘੋੜੀ ਆ। ਇਹਨੂੰ ਲਿਜਾ ਕੇ ਤੁਸੀਂ ਮਾਰਵਾੜੀ ਤੋਂ ਮੇਟ ਕਰਾ ਕੇ ਅੱਗੇ ਤੁਹਾਡਾ ਕਹਿ ਲਓ, ਇਹ ਬਾਹਲੀ ਮਹਿੰਗੀਆਂ ਨਹੀਂ ਨਾ ਹੁੰਦੀਆਂ, ਨਾਰਮਲ ਰੇਟ ਦੀ ਘੋੜੀ ਆ। ਇੱਕ ਤਾਂ ਜਮਾਂ ਹੀ ਸਸਤੀਆਂ ਹੁੰਦੀਆਂ, ਉਹਨਾਂ ਚੋਂ ਨਹੀਂ ਆਉਂਦੀ ਜਮਾਂ ਸਸਤੀਆਂ ਚੋਂ, ਕਿਉਂਕਿ ਇਹ ਨਵੀਂ ਉਮਰ ਚ ਆ, ਬੁੱਢੀ ਘੋੜੀ ਨਹੀਂ। ਅੰਦਰ ਦੀ ਵੀ ਸਾਫ਼ ਬਾਈ ਨੇ ਦੱਸਿਆ, ਚੈੱਕ ਕਰਾ ਕੇ ਦੇਵਾਂਗੇ ਆਪਾਂ ਅੰਦਰ ਦੀ ਸਾਫ਼ ਦੀ, ਮਤਲਬ ਐਨ ਡਾਕਟਰ ਤਸੱਲੀ ਕਰਾ ਕੇ। ਇਹਦੀ ਮੇਨ ਬਾਈ ਗਰਦਨ ਬਹੁਤ ਲੰਮੀ ਆ, ਤੁਹਾਡੇ ਸਾਹਮਣੇ ਆ ਨਾ, ਥੈਰੋਆਂ ਦੀ ਗਰਦਨ 'ਚ ਬਹੁਤ ਸੁਧਾਰ ਹੈ ਤੇ ਇਹਦੀ ਬੂਥੀ ਬੜੀ ਪਤਲੀ ਹੈ। ਇਹਨੇ ਮਾਰਵਾੜੀ ਬੱਚਾ ਬੜਾ ਘੈਂਟ ਦੇਣਾ ਤੇ ਤੁਹਾਡੇ ਸਾਹਮਣੇ ਹੀ ਆ। ਬਾਕੀ ਸਾਰੀ ਇਹਦੀ ਡਿਟੇਲ ਆਪਾਂ ਲੈ ਕੇ ਆਏ, ਟ੍ਰੇਲਰ ਲੈ ਕੇ ਗਏ ਸੀ, ਉਹ ਬਾਈ ਮੰਗੇ ਵਾਲੀ ਘੋੜੀ ਨਾਲ ਇਹਦੀ ਮੰਨ ਲਓ ਜਾਣ ਪਛਾਣ ਹੋਈ ਹੌਲੀ ਹੌਲੀ। ਇਹਦੀ ਗਰਦਨ ਦੇਖੋ। ਉਸ ਤੋਂ ਬਾਅਦ ਖਲੀ ਬਾਦਸ਼ਾਹ ਜਦੋਂ ਘਰੇ ਟ੍ਰੇਲਰ ਲਾਇਆ, ਉਹ ਪਤੰਦਰ ਰੌਲਾ ਪਾਉਣ ਲੱਗ ਗਿਆ ਕਿਤੇ ਇਹ 'ਚ ਘੋੜੀ ਆਈ ਹੈ। ਇਹਨੂੰ ਫੇਰ ਦੱਸਿਆ ਬਾਪੂ ਨੇ ਖਵਾ ਕੇ ਵੀ ਘੋੜੀ ਤਾਂ ਉੱਧਰ ਛੱਡ ਆਂਦੀ, ਤੂੰ ਆ ਜਾ ਖਾ।